ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕਰੀਏ ਮੋਟਰਸਾਈਕਲ ਸਟਾਰਟ ਤੇ ਚੱਲੀਏ। ਅੱਜ ਕੰਮ ਬਹੁਤ ਆ ਬਈ ਖੇਤ ਮਾ, ਟਮਾਟਰਾਂ ਟਮੂਟਰਾਂ ਦੀ ਉੱਨੀ ਵੀਹ ਕਰੇਟਾਂ ਉਹ ਕਰਨੀਆਂ, ਬਾਕੀ ਬੈਂਗਣ ਬੈਂਗਣੀ ਕੇ ਭਰਨੇ ਲਿਫਾਫੇ, ਆਲੂਆਂ ਵੀ ਨਿਬੇੜਨਾ ਜਿਹੜਾ ਵਿੱਚੇ ਪਿਆ ਭੈਣ ਨਿਬੜਦਾ ਹੀ ਨਹੀਂ ਹੈ, ਅੱਧਾ ਬਰਿੰਡਾ ਜਿਹਾ ਹੋਇਆ ਪਿਆ। ਹਾਂ, ਕਿਆ ਕਹਿ ਰਹੇ ਆ? ਹੌਲੀ ਹੌਲੀ ਭਖੇਗਾ। ਭੱਗ ਗਿਆ, ਭੱਗ ਗਿਆ। ਲੈ ਵੀ ਮਿੱਤਰੋ, ਚੜ ਗਏ ਘਨੌਰ ਵਾਲੀ ਸੜਕ ਤੇ। ਲੈ ਵੀ ਮਿੱਤਰੋ, ਪਹੁੰਚ ਗਏ। ਹਜੇ ਠੰਡ ਆ ਵੀ, ਹੱਥ ਜੇ ਖੁੱਲਣ ਤੇ ਫੇਰ ਲੱਗੇ ਕੰਮ ਕਰ। ਕਰੇਟਾਂ ਚੱਕਣੀਆਂ ਸਾਰੀਆਂ ਹੀ, ਪਲਟੀ ਮਾਰ ਕੇ ਦੁਬਾਰੇ ਸੈਟਿੰਗ। ਤੇ ਬੈਂਗਣੀ ਗਏ ਭਰਨੇ ਲਿਫਾਫੇ, ਬੈਂਗਣ ਪਏ ਆ। ਓਸ ਬਹੁਤ ਪਵਾ ਬਾਈ। ਆਹ ਦੇਖੋ ਉੱਪਰ ਪਾਣੀ ਤੇ ਉਹ ਆਲੂਆਂ ਦਾ ਇਹ ਦੁੱਧ। ਅੱਛਾ, ਦੁੱਧ ਗਿਰ ਗਿਆ ਪੈਰ ਪਾ ਬਈ, ਉਹ ਜਿਹੜਾ ਕੈਨੀ ਵਾਲਾ ਦਾ। ਹਾਂ, ਕਿਵੇਂ ਮੈਂ ਲਈ ਆ। ਲਾਈਟ ਵੀ ਨਹੀਂ ਆਈ ਹੈ। ਚਲੋ ਲਗਾ ਬਾਈ ਪਰਾਂ, ਧੁੱਪ ਜੀ ਸੇਕ ਲਈ ਥੋੜਾ ਚਿਰ ਪਰਾਂ ਉੱਟ ਜੀ ਮੈਂ। ਵੀ ਮਿੱਤਰੋ, ਅੱਜ ਵੀ ਧੁੰਦ ਹੈ ਤੀ, ਸਵੇਰੇ ਖਾਸੀ ਧੁੰਦ ਤੀ। ਤੇ ਉਸ ਦੇਖੋ ਬਈ ਇੱਧਰ ਵੀ ਬਰਸੀਨ ਕੇ ਉੱਪਰ। ਇਹ ਸੂਰਜ ਚੜਿਆ, ਜਿਉਂ ਜਿਉਂ ਸਾਫ਼ ਜਿਹਾ ਹੋਇਆ ਮੌਸਮ, ਧੁੱਪ ਵਧੀਆ ਜਿਹਾ ਦਿਖਣ ਲੱਗਿਆ, ਨਹੀਂ ਤਾਂ ਧੁੰਦ ਹੈ ਦੀ ਖਾਸੀ। ਤੇ ਇਹ ਘਟਦੀ ਜਾਏਗੀ ਜਦ ਤੱਕ ਆਪਣਾ ਸੂਰਜ ਹੋਰ ਆਵੇਗਾ ਬਾਹਰ, ਘਟ ਜਾਏਗੀ। ਲੈ ਵੀ ਮਿੱਤਰੋ, ਆ ਗਏ ਅਵਿਨਾਸ਼ ਹਨਾ, ਕਰਤਾ ਕੰਮ ਸ਼ੁਰੂ। ਯੋ ਅਵਿਨਾਸ਼ ਹੈ, ਯੋ ਮਨੀਸ਼ ਹੈ, ਯੋ ਅਮਰ ਹੈ। ਤੇ ਇਸ ਨੂੰ ਬਈ ਪਲਟੀ ਮਰਵਾ ਰਹੇ ਹੈ ਤੋੜੀ ਇਹਨੂੰ। ਆਹ ਦੇਖੋ ਜੀ, ਹੁਣ ਪਲਟੀ ਮਾਰੀ ਆ ਤੇ ਥੱਲੇ ਤੇ ਹਰਾ ਆ। ਦੇਖੋ, ਆਹ ਸਲਾਬ ਵੀ ਥੱਲੇ ਇਹਦਾ, ਹਜੇ ਉਸ ਕਰਕੇ ਨਹੀਂ ਪਤਾ ਲੱਗ ਰਿਹਾ, ਥੱਲੇ ਸਲਾਬ ਵੀ ਰਹਾ। ਤੇ ਇਸ ਕਰਕੇ ਉਹ ਫਿਰ ਜੇ ਮਸ਼ੀਨ ਮਾ ਕਢਾਉਂਦੇ ਕੱਲ੍ਹ ਕੁੱਲ੍ਹ ਨੂੰ ਜਾਂ ਅੱਜ, ਫਿਰ ਇਹ ਵਿੱਚੇ ਰੀਲ ਘੁੰਮ ਘੰਮ ਕੇ ਨਿਕਲਣ, ਅੱਧਾ ਨੁਕਸਾਨ ਹੁੰਦਾ। ਮੰਨ ਲਓ ਅੱਧੇ ਅੱਧੇ ਜਿਹੜਾ ਆਹ ਉੱਪਰ ਦੇ, ਉਹ ਦੇਖੋ ਜੀ ਪਰਾਂ ਸੁੱਕਾ ਲੱਗ ਰਿਹਾ ਜਿੱਥੇ ਤੇ ਉਹਨੇ ਪਲਟੀ ਨਹੀਂ ਮਾਰੀ, ਉਹ ਨਿਕਲਦਾ। ਬਾਕੀ ਆਹ ਥੱਲੇ ਤੇ ਸਾਰਾ ਹਰਾ ਪਿਆ।
ਆ ਦੇਖੋ ਹਰਿਆਈ ਜੀ, ਉਹ ਦੇਖੋ। ਫਿਰ ਇਸ ਦਾ ਬਹੁਤ ਨੁਕਸਾਨ ਹੋਣਾ ਤਾ, ਤਾਂ ਕਰਕੇ ਹੁਣ ਇਸਕੀ ਪਲਟੀ ਮਰਵਾ ਰਹੇ ਆ। ਤੇ ਲਾਗੇ ਪਲਟੀ ਮਾਰਨ ਮੁੰਡੇ। ਤੇ ਹਮ ਉਧਰ ਦੇਖੇ ਬੈਂਗਣ ਬੂੰਗਣ ਨਬੇੜੀਏ ਤੇ ਟਮਾਟਰਾਂ ਟਮੂਟਰਾਂ ਨਹੀਂ ਲੱਗੇ। ਧੁੱਪ ਜੀ, ਮੈਂ ਕਿਹਾ ਚੱਲ ਹੋਰ ਆ ਜਾਣ ਦੇ ਹਜੇ। ਤੇ ਇੱਕ ਦੇਖ ਰਹੇ ਭੰਗੂ ਸਾਹਿਬ, ਭੰਗੂ ਸਾਹਿਬ ਆ ਜੇ ਫਿਰ ਲੱਗੇਂਗੇ। ਲੈ ਵੀ ਮਿੱਤਰੋ, ਆ ਗਏ ਘਰਾਂ ਰੋਟੀ ਖਾਣਾ। ਤੇ ਇੱਧਰ ਦੇਖੋ ਤਾਜ ਕੇ ਕੰਮ ਹੋਰ ਚਲਾ ਰਿਹਾ ਬਈ, ਲੋਈ ਦਾ ਲੁੱਕ ਹੈ। ਉਹ ਐਲੀ ਅੱਖਾਂ ਦੇ ਵਿੱਚ ਦੂਰ ਕਰ, ਥੋੜਾ ਜਿਹਾ ਦੂਰ ਕਰ ਲਾ। ਦੇਖੀ ਜਮੀ ਬਾਈ ਅੱਖਾਂ ਦੇ ਵਿੱਚ ਵਾੜ ਰੱਖਿਆ ਫੋਨ, ਦੂਰ ਕਰ ਲਾ ਪੁੱਤ। ਅੱਛਾ, ਉਹਦਾ ਉਹ ਤਾਜ ਅੱਖਾਂ ਦੇ ਲਾ ਕੇ ਚਲਾ ਰਿਹਾ ਜਮੀ ਮੋਬਾਈਲ। ਲੈ ਵੀ ਪਪੀਤਾ ਖਾਈਏ, ਨਾਲੇ ਪਪੀਤਾ ਖਾ ਕੇ ਚੱਲੀਏ ਖੇਤ ਨੂੰ। ਲੈ ਵੀ ਮਿੱਤਰੋ, ਬੈਂਗਣੀ ਕੇ ਹੋ ਗਏ ਚਾਰ ਲਫਾਫੇ ਭਰਤੇ ਤੇ ਟਮਾਟਰਾਂ ਕੇ ਹੋ ਗਏ ਪੰਦਰਾਂ ਕਰੇਟ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਤੇ
ਕੱਲਾ ਕੱਲਾ ਕਰੇਟ ਕੇ ਉੱਪਰ ਕੈਮਰਾ ਘੁਮਾ ਇਸ ਤਰ੍ਹਾਂ ਕਿਆ।
ਹਾਂ, ਇੱਧਰ ਬੈਂਗਣ ਰਹਿ ਗਏ ਪਾਣੇ ਬਈ ਸੀਗੇ ਵੀ ਹੋ ਜਾਣਗੇ ਤਿੰਨ ਕੁ ਲਫਾਫੇ ਬਈ। ਇਹ ਵੀ ਨਿਬੇੜੀਏ ਬਸ, ਨਿਬੇੜ ਕੇ ਧਨੀਆ ਦਾ ਰੋਟੀ ਲੈ ਕੇ ਰੋਟੀ ਰੋਟੀ ਖਾਈਏ। ਤੇ ਉਹ ਜੋਦੇ ਰੈਸਟ ਕਰ ਰਹੇ ਆ।
ਕੱਪੜੇ ਪਾ ਲੈ।
ਉਹ ਸੱਚ ਮੇਰੇ ਸਹੀ ਆ। ਹਾਂ, ਕੇ ਲੈ ਮਿੱਤਰੋ, ਆ ਗਿਆ ਤਾਂ ਗੱਡੀ ਵਾਲਾ ਲੈ ਗਿਆ ਕਰੇਟ ਤੇ ਲਿਫਾਫੇ ਵੀ ਲੈ ਗਿਆ ਬੈਂਗਣ ਬੂੰਗਣ ਕੇ।
ਹੇਠਾਂ ਤੇ ਦਿਖਾ ਦੇ।
ਤੇ ਨਿਬੜ ਗਿਆ ਕੰਮ। ਇੱਕ ਗੋਲੀ ਦਾ ਥੈਲਾ ਭਰਿਆ ਵੀ ਉਹ ਭੱਠੇ ਵਾ, ਪਹਿਲਾਂ ਦੋ ਥੈਲੇ ਵੇਚ ਗਏ ਆ ਪੰਜ ਸੌ ਰੁਪਏ ਨੂੰ ਆਲੂਆਂ ਕੇ, ਤੇ ਗੋਲੀ ਦਾ ਭਰਿਆ ਇੱਕ ਥੈਲਾ ਤਿੰਨ ਸੌ ਨੂੰ ਗੋਲੀ ਦਾ। ਮੈਂ ਕਿਹਾ ਦੇ ਆਓ, ਦੇ ਆਓ। ਜਿਹੜੇ ਮਾੜੇ ਮੋਟੇ ਖਰਾਬ ਜੇ ਟਮਾਟਰ ਦੇ, ਮੈਂ ਕਿਹਾ ਇਹ ਵੀ ਦਿਓ ਭੱਠੇ ਵਾਲਿਆਂ ਨੂੰ, ਨਿਬੇੜਿਓ ਵਿਚਾਰਿਆਂ ਦੇ ਕਿਸੇ ਦੇ ਮੂੰਹਾਂ ਪੈ ਜਾਣਗੇ। ਤੇ ਚਲ ਹੋ ਗਏ ਹੁਣ ਵਿਹਲੇ, ਇਹ ਗੇੜਾ ਮਾਰ ਕੇ ਆਇਆ ਪਰਾਂ ਪਾਣੀ ਮੈਂ ਵੀ ਕਿੰਨਾ ਕੁ ਪਾਣੀ ਫਿਰ ਗਿਆ। ਚੱਲ ਰਹੀ ਹੈ ਮੋਟਰ। ਹਾਂ ਵੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਸਿਰ ਜਾ ਮਾਰਾ ਵੈਸੇ, ਸਿਰ ਜਾ ਆਇਆ ਨਹੀਂ ਹੈ ਵੀ ਨਾ ਚੰਗੀ ਤਰ੍ਹਾਂ ਸਿਰਾ ਮਾਰੇਂਗੇ। ਲਵੀ ਕਹਿੰਦਾ ਨੱਕ ਜਾਮ ਹੋ ਰਿਹਾ ਤਾਂ ਉਹ ਕਰ ਰਿਹਾ ਤੇਰਾ ਵੀ। ਲੈ ਵੀ ਮਿੱਤਰੋ, ਆ ਗਏ ਦੇਖ ਕੇ ਆਲੂ ਭੱਠੇ ਵਾਲਿਆਂ ਨੂੰ ਤੇ ਨਾਲੇ ਟਮਾਟਰ। ਟਮਾਟਰ ਹਾਂ
ਹਾਂ, ਖੜੇ ਰਹੇ ਬੱਲੇ ਪਰ ਲੈ ਗਿਆ
ਕਹਿ ਨਹੀਂ ਗਿਆ ਪੰਜ ਰੁਪਏ ਕਿਲੋ, ਪੰਜ ਰੁਪਏ ਕਿਲੋ। ਹਾਂ ਜੀ, ਚੱਲ ਕੋਈ ਨਹੀਂ। ਨਹੀਂ ਹੁਣ ਆਪਣੇ ਉਰੀ ਗੇੜ ਦਿੰਦੇ ਸੜਕਾਂ ਤੇ।
ਹੋਰ ਮੂੰਹ ਪੈ ਦੇ ਕਿਸੇ ਕੇ।
ਹਾਂ,
ਗੋਭੀ ਮਨ ਦੀ ਨੇ ਫ੍ਰੀ ਅਗਲੇ ਨੇ।
ਉਹਨਾਂ ਨੇ ਉਹ ਫਿਰ ਇੰਨਾ ਵਿਚਾਰਿਆ ਦੇਖ, ਫਿਰ ਵੀ ਅਗਲੇ ਨੇ ਵੀ ਕਰਿਆ ਹਨਾ ਵੀ ਇਹ ਜਿਹੜੀ ਚੀਜ਼ ਕੀ ਉਹਨਾਂ ਨੂੰ ਲੋੜ ਦੀ, ਟਮਾਟਰ ਦੀ ਲੋੜ ਦੀ, ਉਹ ਲੈ ਗਏ। ਉਹ ਗੋਭੀ ਹੁਣ ਆਮ ਹੋਣੀ ਤੋੜਨ ਜਾਂਦੀ ਹੋਣੀ ਆ ਉਹ।
ਵੀ ਆ ਗਈ, ਆਲੂ ਵੀ ਆ ਗਏ, ਟਮਾਟਰ ਦੀ ਘਾਟੀ ਦਾ ਉਹ ਵੀ ਆ ਗਏ।
ਹਾਂ, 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 ਸਬਜ਼ੀ ਤਿਆਰ ਆ। ਨੂਣ ਮਿਰਚ ਦਾ ਮੁੱਲ ਫੁੱਲ ਦੇਖ ਲਾ ਨਾ, ਪੱਕ ਗਿਆ ਥੋੜਾ ਜਿਹਾ।
ਲੈ।
ਉਹ ਵੈਸੇ ਵਿੱਚ ਵੜੇਗਾ ਫੋਨ ਪਾਦਾ ਪੱਲੇ ਵਾ।
ਲੈ ਬਈ, ਇਹ ਉਹ ਕਣਕ ਆ ਜਿਹੜੀ ਦੜੀ ਰਹਿ ਗਈ ਤੀ, ਵਧੀਆ ਹਰੇਈ ਮਾਰ ਗਈ। ਬਾਕੀ ਦੋ ਵਾਰ ਕਣਕ ਦਾ ਛਿੱਟਾ ਮਾਰ ਲਿਆ ਬਈ ਜਾਨਵਰ, ਨਾਲੇ ਦਵਾਈ ਲਾ ਕੇ ਕਲੋਰੋ ਗਈ ਫੇਰ ਮਾਰਿਆ ਤਾ, ਫੇਰ ਵੀ ਜਾਨਵਰ ਚੱਕ ਲੈ ਜਾ। ਉਹ ਵੀ ਭਰ ਗਿਆ ਕਿੱਲਾ ਧਣੀ ਉੱਧਰ ਦੇ ਖੋਲ ਰਿਹਾ ਬਸ ਨੱਕਾ ਜਿਹਾ। ਉਹ ਬੁਗਲੇ ਫਿਰ ਰਿਹਾ ਉੱਥੇ, ਪਾਣੀ ਆ ਗਿਆ ਫਿਰ ਗਿਆ ਬਸ ਵੀ ਹੁਣ ਬੰਦ ਕਰਿਆ ਮੋਟਰ ਉੱਪਰ ਜਾ ਕੇ। ਦੋ ਮੋਟਰਾਂ ਦਾ ਪਾਣੀ ਛੱਡ ਰੱਖਿਆ ਇਸਨੂੰ, ਖਾਲ ਵੀ ਐਨ ਉਛਲ ਕੇ ਚੱਲ ਰਹੀ ਹੈ। ਬਾਕੀ ਕਣਕ ਵਧੀਆ ਵੀ ਜ਼ੀਰੋ ਡਰਿਲ ਵਾਲੀ ਵੀ, ਦੇਖੋ ਐਨ ਵਧੀਆ ਹਰੇਈ ਹੈ। ਲੈ ਵੀ ਮਿੱਤਰੋ, ਹੋ ਗਈ ਸ਼ਾਮ, ਦਿਨ ਗਿਆ ਬਸ ਗਿਆ, ਸੂਰਜ ਗਿਆ ਪਿੱਛੇ ਕੋਠੇ ਦੇ। ਬਈ ਹੁਣ ਆਪਾਂ ਮੁਰਗੇ ਵੀ ਬੰਦ ਬੁੰਦ ਕਰੀਏ ਤੇ ਕੱਲ੍ਹ ਨੂੰ ਲਿਆਵਾਂਗੇ ਟਰੈਕਟਰ ਬਈ, ਤੇ ਆਪਣਾ ਮਾਰਾਂਗੇ ਗੱਠੇ ਗੁੱਠੇ ਵਾਲੇ ਮੈਂ ਇੱਕ ਉਹ ਪਰਾਂ ਮਾਰਨਾ ਭਿੰਡੀਆਂ ਵਾਲੇ ਮਾ, ਤੇ ਉਹ ਮਾਰ ਮੂਰ ਕੇ ਆਪਣਾ ਬਾਅਦ ਮਾ ਰੌਣੀ ਰੂਣੀ ਕਰਾਂਗੇ ਕੇ ਬਣਦਾ। ਤੇ ਆਪਣਾ ਆਹ ਕੰਮ ਨਿਬੜ ਗਿਆ, ਆਲੂ ਕਰੇਗਾ ਥੋੜ੍ਹਾ ਜਿਹਾ ਇਹ ਵੀ, ਚੱਲ ਕੱਲ੍ਹ ਨੂੰ ਮੰਗ ਰਹੇ ਦੋ ਤਿੰਨ ਥੈਲੇ ਜਿਹੇ ਉਹ ਦੇ ਦੇਂਗੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣਾ ਧਿਆਨ ਰੱਖੋ, ਠੰਡ ਤੋਂ ਗਈ ਬਸ। ਸਵੇਰੇ ਸ਼ਾਮ ਕੀ ਆਵਾਜ਼ ਕਰ ਰਹੇ ਹੋ? ਸਵੇਰੇ ਸ਼ਾਮ ਪਾ ਲਿਆ ਕਰੋ ਕੋਟੀ, ਦੁਪਹਿਰੇ ਨਾ ਪਾਇਆ ਕਰੋ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।